ਆਹ ਵਾਲੀ ਵੀ ਐ ਸਪੈਸ਼ਲ ਹੁੰਦੀ ਹੈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਯਾਰ ਇਟਲੀ ਦੇ ਵਿੱਚ ਨਾ ਜਿਹੜੀ ਡਾਕਟਰੀ ਹੈ, ਕਹਿ ਦਿੰਦੇ ਆ ਬਹੁਤ ਜ਼ਿਆਦਾ ਵਧੀਆ, ਪਰ ਇਹਦੇ ਹਾਲਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ ਨਹੀਂ। ਆਹ ਦੇਖੋ, ਮੇਰੀ ਜਾੜ ਕੱਲ੍ਹ ਦੀ ਦੁਖਦੀ ਆ ਤੇ ਮੈਂ ਕੱਲ੍ਹ ਤਾਂ ਚਲੋ ਐਤਵਾਰ ਸੀਗਾ, ਨਹੀਂ ਸਮਾਂ ਲੱਗਿਆ। ਅੱਜ ਸਵੇਰੇ ਉੱਠ ਕੇ ਮੈਂ ਪਤਾ ਨਹੀਂ ਮੈਂ ਦੋ ਤਿੰਨ ਡਾਕਟਰ ਨੂੰ ਕਾਲਾਂ ਕਰ ਲਈਆਂ ਤੇ ਕਿਸੇ ਕੋਲ ਵੀ ਅਪਾਇੰਟਮੈਂਟ ਆਹ ਹਫਤੇ ਦੀ ਨਹੀਂ ਮਿਲੀ। ਕਹਿੰਦੇ ਅਗਲੇ ਹਫਤੇ ਆ ਕੇ ਆਪਣਾ ਦੰਦ ਠੀਕ ਕਰਾ ਕੇ ਜਾਈਂ। ਹੁਣ ਇੱਕ ਹਫਤੇ ਬੰਦਾ ਆਪਣਾ ਦੰਦ ਲੈ ਕੇ ਕਿੱਦਾਂ ਬੈਠਾ ਰਹੇ? ਉਹਦੇ ਅਪਾਇੰਟਮੈਂਟ ਦੇ ਅਪਾਇੰਟਮੈਂਟ ਬਹੁਤ ਜ਼ਿਆਦਾ ਮਿਲਦੀਆਂ। ਆਪਾਂ ਕਹਿ ਦਿੰਦੇ ਆ ਵੀ ਐਦਾਂ ਐਦਾਂ, ਪਰ ਗੱਲਬਾਤ ਹੈ ਨਹੀਂ ਉੱਦਾਂ ਦੀ। ਇੰਡੀਆ ਵਰਗੀ ਮੌਜ ਮਿੱਤਰੋ ਆਹ ਚੀਜ਼ ਦੀ ਨਹੀਂ ਹੈਗੀ। ਦੰਦ ਦੁਖਦਾ ਬੰਦਾ ਭੱਜ ਕੇ ਡਾਕਟਰ ਕੋਲ ਜਾਂਦਾ, ਜਦੇ ਆਪਣਾ ਦੰਦ ਦਾ ਇਲਾਜ ਕਰਾ ਕੇ ਬੰਦਾ ਮੁੜ ਆਉਂਦਾ। ਮੈਂ ਤਾਂ ਓਕੀ ਦੇ ਕੁਰਲੀਆਂ ਕਰ ਕਰਕੇ ਆਪਣਾ ਡੰਗ ਸਾਰ ਰਿਹਾ ਤੇ ਇੰਨੀ ਜ਼ਿਆਦਾ ਦਰਦ ਹੁੰਦੀ ਹੈ, ਬਸ ਘੰਟਾ ਕੁ ਅਸਰ ਰਹਿੰਦਾ। ਹਾਂਜੀ ਪੈਂਥਰੀ, ਤੁਸੀਂ ਇੱਥੇ ਕੁਰਸੀ ਦਾ ਸਰਾਣਾ ਲਾ ਕੇ ਪੈ ਜਾਂਦੇ ਹੋ ਹੈਂ। ਦੇਖੋ ਮੇਰੇ ਤੋਂ ਨੌ ਕਿੱਡੇ ਪੈਂਥਰ ਦੇ। ਨਹੀਂ ਮੈਂ ਨੌ ਦਿਖਾਈ ਆਪਣੇ ਪੈਂਥਰ, ਨੌ ਦਿਖਾਈ ਆਪਣੇ, ਨੌ ਦਿਖਾ ਪਹਿਲਾਂ ਆਪਣੇ, ਨੌ ਦਿਖਾ ਪਹਿਲਾਂ ਆਪਣੇ ਸਾਰੇ ਨੂੰ ਹੈਂ। ਹੁਣ ਏਦਾਂ ਲੇਟੀ ਜਾਂਦੇ ਨੂੰ ਇਹ ਮੈਨੂੰ ਵੀ ਐਂ ਕਰੋ, ਮੈਨੂੰ ਇਹ ਏਦਾਂ ਮੈਨੂੰ ਛੇੜੋ ਮੈਨੂੰ, ਹਨਾ ਬਾਈ, ਹਨਾ ਬੈਂਥੀ ਬਾਈ, ਹਨਾ ਬੈਂਥੀ ਬਾਈ। ਆਹ ਤਾਂ ਵੀ ਸਾਡੇ ਪੈਂਥਰ ਦਾ ਹੀ ਹੋ ਗਿਆ ਮਿੱਤਰੋ, ਇਹ ਤਾਂ ਸਾਡੇ ਸਾਡੇ ਪੈਂਥਰ ਹੀ ਮੇਜ ਹੋ ਗਿਆ ਸਾਡੇ ਪੈਂਥਰ ਦਾ। ਇਹ ਤਾਂ ਜੀ ਇਹਦੇ ਵਾਸਤੇ ਹੀ ਰੱਖਤਾ ਹੁਣ, ਹਨਾ ਬਾਈ, ਹਨਾ ਬਾਈ ਪੈਂਥਰੀ, ਛੋਟੀ ਚਿੜੀ ਸਾਡੀ ਛੋਟੀ ਚਿੜੀ ਬਾਈ। ਹੋਰ ਸ਼ਮਾ, Good morning, good morning, ਕੀ ਹਾਲ ਚਾਲ ਨੇ?
ਹਾਂਜੀ, good morning ਜੀ। ਬਸ ਠੀਕ ਠਾਕ, ਵਧੀਆ ਜੀ।
ਆਹ ਦੇਖੋ ਮਿੱਤਰੋ, ਅੱਜ ਕੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਘਰੇ। ਵੀ ਸਾਰਾ ਕੁਝ ਇਹ 'ਚ ਮਿਕਸ ਹੈ, ਰਾਜਮਾ, ਇਹ ਸੋਇਆਬੀਨ ਤੇ ਚਿੱਟੇ ਛੋਲੇ ਤੇ ਖਾਸਾ ਕੁਝ ਮਿਕਸ ਹੈ ਇਹਦੇ ਵਿੱਚ। ਆ ਵੀ ਸੇਮ ਹੀ ਆ ਬਣ
ਹਾਂਜੀ, ਸੇਮ ਹੈ। ਮੈਂ ਪਹਿਲੀ ਵਾਰੀ ਲੈ ਕੇ ਆਈ ਹਾਂ ਜੀ, ਮੈਂ ਕਦੇ ਨਹੀਂ ਬਣਾਏ ਚਿੱਟੇ ਛੋਲੇ, ਪਹਿਲਾਂ ਬਣਾਏ ਆ ਕਾਫੀ ਸਾਲ ਪਹਿਲਾਂ।
ਪਹਿਲਾਂ ਪਹਿਲਾਂ ਬਣਾਉਂਦੇ ਹੁੰਦੇ ਸੀ ਆਪਾਂ, ਹਨਾ?
ਹਾਂਜੀ।
ਸਹੀ ਗੱਲ ਹੈ। ਹੁਣ ਤਾਂ ਮੈਂ ਕਹਿੰਦਾ ਅੱਜ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਲਿਆਂਦੇ ਨੇ ਗੱਲ ਆਪਾਂ, ਹਨਾ?
ਹਾਂਜੀ, ਕਾਫੀ ਟਾਈਮ ਬਾਅਦ ਮੈਂ ਪਹਿਲੀ ਵਾਰੀ ਆਹ ਤਾਂ ਪਹਿਲੀ ਵਾਰੀ ਲਿਆਂਦਾ ਜੀ।
ਤੇ ਹੁਣ ਇਹ ਬਣਾਉਣੇ ਆ ਤਾਂ ਹਲੇ ਕੀ ਕਰਨਾ?
ਨਹੀਂ, ਸਬਜ਼ੀ ਤਾਂ ਮੇਰੀ ਪਈ ਹੈ ਜੀ, ਬਣਾਈ ਹੋਈ ਹੈ। ਇਹ ਤਾਂ ਵੈਸੇ।
ਤੂੰ ਏਦਾਂ ਕਰ, ਇਹਨੂੰ ਰੱਖ ਅੱਜ ਰਹਿਣ ਦੇ, ਇਹਨੂੰ ਇਹ ਰੱਖ ਦੇ ਅੰਦਰ।
ਹਾਂਜੀ।
ਅੱਜ ਦੀ ਰੋਟੀ ਬਾਹਰ ਖੜਾ ਕਰਨਾ, ਠੀਕ ਹੈ?
ਲੈ।
ਲੈ ਤੂੰ ਵੀ ਯਾਦ ਰੱਖੀ, ਸਹੀ ਗੱਲ ਹੈ। ਇਹਨੂੰ ਐ ਲੱਗਦਾ ਵੀ ਮੇਰਾ ਦੰਦ ਦੁਖਦਾ, ਮੇਰਾ ਪਤਾ ਨਹੀਂ ਕੀ, ਕੁਝ ਨਹੀਂ ਹੁੰਦਾ, ਮਾੜੇ ਮੋਟੇ ਦੰਦ ਨੂੰ ਜੱਟ ਸਿਆਣਦੇ ਨਹੀਂ ਹੁੰਦੇ। ਤੇ ਬਾਕੀ ਮਿੱਤਰੋ ਗੱਲ ਏਦਾਂ ਵੀ ਅੱਜ ਹੈਗਾ ਸੋਮਵਾਰ ਦਾ ਦਿਨ, ਤੇ ਜਿਹੜਾ ਬਾਕੀ ਪੂਰੀ ਦੁਨੀਆ ਵਾਸਤੇ ਹੁੰਦਾ ਹੈ ਸ਼ਨੀਵਾਰ ਤੇ ਐਤਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਵੀਕਐਂਡ ਹੁੰਦਾ ਸਾਰਿਆਂ ਵਾਸਤੇ। ਵੀ ਉਦੋਂ ਅਗਲਾ ਛੁੱਟੀ ਵਾਲਾ ਦਿਨ ਹੁੰਦਾ, ਅਗਲਾ ਬਾਹਰ ਘੁੰਮਦਾ ਹੈ, ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਦਾ ਹੈ, ਉਹਨਾਂ ਵਾਸਤੇ ਉਹ ਵੀਕਐਂਡ ਹੁੰਦਾ ਹੈ। ਪਰ ਜਿਹੜੇ ਰੈਸਟੋਰੈਂਟ ਲਾਈਨ ਦੇ ਵਿੱਚ ਹੁੰਦੇ ਆ ਜਾਂ ਪੀਜ਼ਰੀਆ ਲਾਈਨ ਦੇ ਵਿੱਚ ਹੁੰਦੇ ਆ, ਸਾਡੇ ਵਾਸਤੇ ਨਾ ਜਿਹੜਾ ਸੋਮਵਾਰ ਤੇ ਮੰਗਲਵਾਰ ਹੁੰਦਾ ਹੈ, ਅਸਲ ਵਿੱਚ ਸਾਡਾ ਇਹ ਵੀਕਐਂਡ ਹੁੰਦਾ, ਕਿਉਂਕਿ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਹ ਤਿੰਨ ਦਿਨ ਸਾਡੇ ਪੂਰੇ ਐਨ ਪੀਕ ਦੇ ਹੁੰਦੇ ਆ, ਸਾਡਾ ਕੰਮਕਾਰ ਪੂਰਾ ਜ਼ੋਰਾਂ ਤੇ ਹੁੰਦਾ ਉੱਧਰ। ਤੇ ਸੋਮਵਾਰ ਤੇ ਮੰਗਲਵਾਰ ਨੂੰ ਸਾਡੇ ਕੰਮਕਾਰ ਘੱਟ ਹੁੰਦਾ ਹੈ। ਅੱਧੇ ਤਾਂ ਰੈਸਟੋਰੈਂਟ ਪੀਜ਼ਰੀਆ ਬੰਦ ਵੀ ਕਰ ਦਿੰਦੇ, ਕੋਈ ਸੋਮਵਾਰ ਬੰਦ ਕਰ ਦਿੰਦਾ, ਕੋਈ ਮੰਗਲਵਾਰ ਬੰਦ ਕਰ ਦਿੰਦਾ ਤੇ ਕਈ ਦੋਨੇ ਦਿਨ ਵੀ ਬੰਦ ਕਰ ਦਿੰਦੇ। ਫਿਰ ਬੁੱਧਵਾਰ ਤੋਂ ਦੁਬਾਰਾ ਫੇਰ ਸਾਰਾ ਸਟਾਰਟਅਪ ਹੁੰਦਾ ਹੈ। ਕਿ ਸਾਡਾ ਕੁੱਲ ਮਿਲਾ ਕੇ ਜੀ ਅੱਜ ਸਾਡਾ ਵੀਕਐਂਡ ਹੈ ਤੇ ਆਪਾਂ ਚੱਲਦੇ ਹਾਂ ਬਾਹਰ। ਤੇ ਡਾਕਟਰ ਦੀ ਅਪਾਇੰਟਮੈਂਟ ਤਾਂ ਨਹੀਂ ਮਿਲੀ ਆਪਾਂ ਨੂੰ, ਹਨਾ?
ਹਾਂਜੀ।
ਤੇ ਫਿਰ ਆਪਾਂ ਇਦਾਂ ਕਰਨਾ, ਕੁਝ ਖਾ ਪੀ ਲੈਂਦੇ ਆ ਤੇ ਕੁਝ ਮਾੜਾ ਮੋਟਾ ਬਾਹਰ ਲੰਚ ਉੱਤੇ ਚੱਲਦੇ ਆ, ਠੀਕ ਨੀ?
ਹਾਂਜੀ, ਠੀਕ ਹੈ ਜੀ।
ਤੇ ਟਾਈਮ ਸਪੈਂਡ ਕਰਨ ਵਾਲੇ ਮਾੜਾ ਮੋਟਾ ਸਮਾਨ ਜਿਹੜਾ ਚਾਹੀਦਾ ਹੋਊਗਾ ਉਹ ਵੀ ਆਪਾਂ ਲਿਆਵਾਂਗੇ, ਠੀਕ ਹੈ?
ਠੀਕ ਹੈ ਜੀ।
ਤੇ ਤੁਸੀਂ ਇਦਾਂ ਕਰੋ, ਆ ਇਹਨੂੰ ਚੱਕ ਕੇ ਜਿਹੜਾ ਆਪਣੇ ਕੱਲ੍ਹ ਦੇ ਲਿਆਂਦੇ ਪਏ ਨੇ ਇੱਥੇ ਹੀ ਪਏ ਨੇ, ਇਹਨਾਂ ਨੂੰ ਪਲੀਜ਼
ਮੈਨੂੰ ਦਿਸੇ ਹੀ ਨਹੀਂ ਜੀ, ਪਤਾ ਨਹੀਂ ਮੈਂ ਸਾਰਾ ਸਮਾਨ ਚੱਕਤਾ ਹੀ ਇੱਥੇ ਪਿਆ ਲਫਾਫਾ, ਪਤਾ ਨਹੀਂ ਕਾਤੇ ਦਿਸਿਆ ਜੀ ਮੈਨੂੰ।
ਹਾਂ ਇਹਨੂੰ ਚੱਕ ਕੇ ਇੱਥੇ ਰੱਖ ਦਿਓ, ਕਿਉਂਕਿ ਮਿੱਤਰੋ ਅੱਜ ਨਾ ਆਪਾਂ ਜਿੰਮ ਵੀ ਨਹੀਂ ਗਏ।
ਠੀਕ ਹੈ।
ਅੱਜ ਮੈਂ ਸੁਬਾਹ ਉੱਠ ਕੇ ਨਾ ਮੈਨੂੰ ਮਾੜਾ ਮਾੜਾ ਬੁਖਾਰ ਦੀ ਲੜਕ ਸੀ, ਜਿਹਦਾ ਨਾ ਇਹ ਸੋਜੇ ਮਾਰੇ ਵੀ ਜਿਹਦਾ ਬੁਖਾਰ ਜਿਹਾ ਹੁੰਦਾ ਇਦਾਂ ਲੜਕ ਸੀਗੀ। ਤੇ ਅੱਜ ਮੈਂ ਜਿੰਮ ਜਾਣ ਨੂੰ ਬਿਲਕੁਲ ਦਿਲ ਨਹੀਂ ਕੀਤਾ, ਮੈਂ ਕਿਹਾ ਚਲੋ ਛੁੱਟੀ ਉਹ ਮਾਰਦੇ ਹਾਂ ਅੱਜ, ਤੇ ਕੱਲ੍ਹ ਨੂੰ ਫੇਰ ਨਹੀਂ ਜਾ ਹੋਣਾ, ਕਿਉਂਕਿ ਕੱਲ੍ਹ ਨੂੰ ਫਿਰ ਆਪਣਾ ਲਾਇਸੈਂਸ ਮਿਲਣਾ ਆਪਾਂ ਨੇ। ਕੱਲ੍ਹ ਨੂੰ ਕੋਰਟ ਦੇ ਵਿੱਚੋਂ ਮਿਲਣਾ ਲਾਇਸੈਂਸ ਮਿੱਤਰੋ, ਮਤਲਬ ਕੋਰਟ ਦੇ ਵੀ ਤਰੀਕ ਪੈ ਲਾਇਸੈਂਸ ਦੇ ਹਿਸਾਬ ਲਾਓ ਤੁਸੀਂ ਆਪਣਾ, ਤੇ ਉੱਥੋਂ ਲਾਇਸੈਂਸ ਮਿਲਣਾ, ਕੱਲ੍ਹ ਨੂੰ ਵੀ ਨਹੀਂ ਜਾ ਹੋਣਾ। ਤੇ ਠੀਕ ਹੈ, ਤੇ ਤੁਸੀਂ ਸਾਂਭੋ, ਤਿਆਰ ਹੋਵੋ, ਤੇ ਮੈਂ ਤੇਰੇ ਸ਼ੌਪ ਤੇ ਜਾ ਕੇ ਦੇ ਸਮਾਨ ਕਿਹੜਾ ਕਿਹੜਾ ਮਾੜਾ ਮੋਟਾ ਹੋਣਾ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਇੱਕ ਵਾਰ ਨਿਗਾਹ ਮਾਰ ਲਈਏ ਵੀ ਸਮਾਨ ਆਪਾਂ ਨੂੰ ਕਿਹੜਾ ਕਿਹੜਾ ਚਾਹੀਦਾ ਅੱਜ, ਤੇ ਫਿਰ ਆਪਾਂ ਨਾਲੇ ਉਹਦਾ ਸਮਾਨ ਚੱਕ ਲਿਆਵਾਂਗੇ ਤੇ ਨਾਲੇ ਆਪਾਂ ਲੰਚ ਵਗੈਰਾ ਕਰਾਂਗੇ, ਠੀਕ ਹੈ?
ਬਾਕੀ ਤੁਸੀਂ ਮੈਨੂੰ ਕਿਹਾ ਵੀ ਸਿਮਰ ਆਪਣਾ ਕੰਮ ਕੁੰਮ ਜਾਂ ਨਿਬੇੜ ਲਾ, ਮੈਂ ਕੰਮ ਕੁੰਮ ਨਿਬੇੜ ਕੇ ਮੇਰਾ ਦਿਮਾਗ 'ਚ ਨਹੀਂ ਆਇਆ, ਮੈਂ ਕੱਪੜੇ ਵੀ ਆਹ ਨਾ ਸ਼ਰਟ ਨਵੀਂ ਜਿਹੀ ਉਹ ਪਾ ਲਈ, ਮੈਨੂੰ ਇਹ ਹੁੰਦਾ ਨਾ ਵੀ ਸਮਾਨ ਲੈਣ ਜਾਣਾ ਆਪਾਂ, ਚਲੋ ਫਿਰ ਲੰਚ ਵੀ ਕਰ ਹੀ ਆਉਂਦੇ ਹਾਂ ਜੀ।
ਹੈਂ, ਲੰਚ ਹੀ ਕਰੀ,
ਹਾਂਜੀ।
ਚੱਲ ਫਿਰ ਚੱਲੀਏ।
ਠੀਕ ਹੈ ਜੀ।
ਸਤਨਾਮ ਭਾਈ ਸੱਚਾ ਪਾਤਸ਼ਾਹ। ਦੇਖੋ ਮਿੱਤਰੋ ਬਾਹਰ ਦਾ ਅੱਜ ਦਾ ਮੌਸਮ ਕਿੱਦਾਂ, ਪੂਰੀ ਗਰਮੀ ਆ, ਧੁੱਪ ਐਨ ਪੂਰੀ ਟੜਕੇ ਲੱਗੀ ਹੋਈ ਆ, ਤੇ ਬਾਹਰ ਦਾ ਕੁਛ ਏਦਾਂ ਦਾ ਮੌਸਮ ਹੈ, ਅਸਮਾਨ ਬਿਲਕੁਲ ਐਨ ਸਾਫ਼ ਹੈ ਤੇ ਇੱਕ ਸੂਰਜ ਦੇਵਤਾ ਚਮਕਦੇ ਨੇ ਗੱਲੇ। ਲਓ ਇੱਕ ਵਾਰੀ ਆਪਾਂ ਫਰਿੱਜ 'ਚ ਪਾਣੀ ਲਾ ਦਈਏ। ਫਰਿੱਜ 'ਚ ਪਾਣੀ ਤਾਂ ਵੈਸੇ ਸਾਰਾ ਹੀ ਲੱਗਿਆ ਹੋਇਆ ਆ, ਪਰ ਜ਼ਿਆਦਾ ਪਾਣੀ ਦੇਖੋ ਫਰਿੱਜਾਂ ਤੇ ਲੱਗਿਆ ਹੋਇਆ ਹੈ। ਲਾਲ ਢੱਕਣ ਵਾਲਾ ਫਰਿੱਜਾਂ ਤੇ ਪਾਣੀ ਹੈ, ਗੈਸ ਵਾਲਾ, ਤੇ ਇਹ ਹੈਗਾ ਨੈਚੁਰਲ ਪਾਣੀ। ਚੱਲ ਬਾਈ, ਲਓ ਇੱਕ ਵਾਰੀ ਪਾਣੀ ਫਰਿੱਜਾਂ ਵਿੱਚ ਐਨ ਭਰ ਹੋ ਜਾਵੇ ਚੰਗੀ ਤਰ੍ਹਾਂ, ਫਿਰ ਠੰਡਾ ਹੋ ਜਾਂਦਾ ਸ਼ਾਮ ਤੱਕ। ਗਰਮੀ ਮਿੱਤਰੋ ਬਹੁਤ ਹੁੰਦੀ ਅੰਦਰ, ਅੰਦਰ ਵੈਸੇ ਨਹੀਂ ਪਾਣੀ ਪੀ ਹੁੰਦਾ ਇਹ ਵਾਲਾ, ਤੇ ਗਰਮੀ ਵੈਸੇ ਠੰਡਾ ਪਾਣੀ ਪੀਣ ਨੂੰ ਵੱਧ ਦਿਲ ਕਰਦਾ ਹੈ। ਖੁੱਲ੍ਹ ਜਾ ਭਰਾਵਾ, ਚੱਲ ਮੇਰੇ। ਲਓ ਬਾਈ, ਬਾਕੀ ਸਾਰਾ ਆਪਣਾ ਓਕੇ ਫਰਿੱਜਾਂ, ਕੋਲੇ ਵਗੈਰਾ ਵੀ ਓਕੇ ਸਾਰੇ। ਇੱਕ ਵਾਰ ਆਪਣੀਆਂ ਅੰਦਰ ਵਾਲੀਆਂ ਫਰਿੱਜਾਂ ਚੈੱਕ ਕਰ ਲਈ ਮਿੱਤਰੋ। ਆ ਦੇਖੋ ਇਹਦਾ ਟੈਂਪਰੇਚਰ ਕਿੰਨਾ ਹੈ, ਇਹ ਹੈਗੀ ਆ ਆਪਣੇ ਕੋਲ ਚੱਲਦੀ ਆ, ਇਹ ਚੱਲਦੀ ਸੱਤ ਤੇ ਚੱਲਦੀ ਆ, ਸੱਤ ਤੇ ਆ ਚੱਲਦੀ ਆ। ਆਪਣੀ ਆਹ ਵਾਲੀ ਫਰਿੱਜ ਹੈਗੀ ਆ ਨੌ ਦੇ ਉੱਤੇ, ਸਹੀ ਹੈ ਬਿਲਕੁਲ ਐਨ, ਬਸ ਠੀਕ ਹੈ। ਕਿਉਂਕਿ ਗਰਮੀ ਗਰਮੀ ਮਿੱਤਰੋ ਫਰਿੱਜਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਤਾਂ ਵੈਸੇ ਅੰਦਰ ਭੱਠੀ ਕਰਕੇ ਗਰਮੀ ਬਹੁਤ ਰਹਿੰਦੀ ਪੀਸ ਦੇ ਵਿੱਚ, ਤੇ ਉੱਤੋਂ ਜੇ ਕਿਤੇ ਫਰਿੱਜਾਂ ਵੀ ਖੜ ਜਾਣ ਕਿਤੇ, ਭਾਵੇਂ ਇੱਕ ਦਿਨ ਵਾਸਤੇ ਅਪ ਡਾਊਨ ਕੰਮ ਹੋ ਜਾਵੇ ਤਾਂ ਵੀ ਸਾਰਾ ਸਮਾਨ ਗੇਰਨਾ ਪੈਂਦਾ, ਕਿਉਂਕਿ ਇਹ ਤਾਂ ਹੈ ਨਹੀਂ ਇੰਡੀਆ ਵਾਂਗ ਫੋਨ ਕੀਤਾ ਜਦੇ ਬੰਦਾ ਮਿਸਤਰੀ ਆ ਗਿਆ, ਜਦੇ ਮਿਸਤਰੀ ਵੀ ਨਹੀਂ ਆਉਂਦਾ ਹੈਗਾ, ਉਹਨੇ ਵੀ ਕਹਿਣਾ ਮੈਂ ਕੱਲ੍ਹ ਨੂੰ ਆਊਂਗਾ ਜਾਂ ਪਰਸੋਂ ਨੂੰ ਆਊਂਗਾ। ਇਸ ਕਰਕੇ ਆਪਾਂ ਨੂੰ ਰੈਗੂਲਰ ਮੇਨਟੇਨੈਂਸ ਰੱਖਣੀ ਪੈਂਦੀ ਹੈ, ਇਹਦੀ ਸਾਫ਼ ਰੱਖਣੀ ਪੈਂਦੀ ਹੈ, ਟੈਂਪਰੇਚਰ ਚੈੱਕ ਕਰਨਾ ਪੈਂਦਾ ਹੈ, ਰੋਜ਼ ਦੀ ਰੋਜ਼ ਟੈਂਪਰੇਚਰ ਦੇਖਣਾ ਪੈਂਦਾ ਫਰਿੱਜਾਂ ਦਾ ਵੀ ਕਿੰਨਾ ਹੈਗਾ, ਸਹੀ ਹੈ ਤਾਂ ਗਲਤ ਹੈ। ਖਾਸ ਤੌਰ ਤੇ ਗਰਮੀ ਦੇ ਵਿੱਚ, ਸਿਆਲ ਦੇ ਵੀ ਫਿਰ ਵੀ ਚੱਲ ਜਾਂਦਾ, ਗਰਮੀ ਜ਼ਿਆਦਾਤਰ ਕੰਮ ਖਰਾਬ ਹੁੰਦਾ ਫਰਿੱਜਾਂ ਦਾ। ਲੈ ਵੀ ਗਰਮੀ ਬਹੁਤ ਹੈ ਮਿੱਤਰੋ, ਛੱਤੀ ਪੁਆਇੰਟ ਪੰਜ ਡਿਗਰੀ ਟੈਂਪਰੇਚਰ ਹੈ ਹੁਣ ਦੁਪਹਿਰ ਦੇ ਹਲੇ ਬਾਰਾਂ ਵਜੇ ਨਹੀਂ ਹੈਗੇ, ਇੰਨੀ ਗਰਮੀ ਹੋ ਗਈ ਆ। ਤੇ ਇਹਨੇ ਦੁਪਹਿਰ ਡੇਢ ਦੋ ਵਜੇ ਤੱਕ, ਸ਼ਾਮ ਤੱਕ ਸੈਂਤੀ ਅਠੱਤੀ ਡਿਗਰੀ ਟੈਂਪਰੇਚਰ ਐਨ ਪਹੁ- ਪਹੁੰਚ ਜਾਣਾ। ਗਰਮੀ ਹੁਣ ਐਨ ਇੰਡੀਆ ਦੇ ਲਗਭਗ ਨੇੜੇ ਤੇੜੇ ਹੀ ਆ। ਹਲੇ ਮੈਂ ਸਵੇਰੇ ਡੈਡੀ ਉਹਨਾਂ ਨਾਲ ਗੱਲ ਕਰਦਾ ਸੀਗਾ, ਕਹਿੰਦੇ ਇੰਡੀਆ ਤਾਂ ਮੀਂਹ ਪੈਂਦਾ ਰੋਜ਼।
ਹਾਂਜੀ।
ਮੈਂ ਕਿਹਾ ਇੱਥੇ ਨਹੀਂ ਮੀਂਹ ਪੈਂਦਾ, ਇੱਥੇ ਤਾਂ ਤਮਾੜੇ ਪੈਂਦਾ ਇਕੱਲਾ, ਗਰਮੀ ਗਰਮੀ ਹੈ, ਮੀਂਹ ਨਹੀਂ ਪੈਂਦਾ।
ਹਾਂਜੀ।
ਇੰਡੀਆ ਸਾਉਣ ਚੱਲ ਪਿਆ ਨਾ, ਸਾਉਣ ਦੇ ਛਾਟੇ ਚੱਲਦੇ ਆ।
ਸਾਉਣ ਚੱਲ ਪਿਆ ਹੁੰਦੀ ਆ।
ਹਾਂ, ਤਾਂ ਕਿ ਮੀਂਹ ਪੈਂਦਾ।
ਨਹੀਂ ਨਹੀਂ ਨਹੀਂ, ਸਾਉਣ ਤਾਂ ਨਹੀਂ ਅਜੇ।
ਸਾਉਣ ਨਹੀਂ ਹੈਗਾ,
ਹਾੜ ਹੋਣਾ ਜੀ। ਨਹੀਂ, ਵਿਸਾਖ, ਪਤਾ ਨਹੀਂ ਸੀ।
ਪਤਾ ਨਹੀਂ। ਚਲੋ ਮੈਂ ਕੁੱਲ ਕੁੱਲ ਮਿਲਾ ਕੇ ਮੀਂਹ ਪੈ ਰਿਹਾ ਇੰਡੀਆ, ਉੱਥੇ ਮੌਸਮ ਵਧੀਆ ਹੈ, ਇੱਥੇ ਗਰਮੀ ਬਹੁਤ ਹੈ। ਲਈ ਪਹਿਲਾਂ ਗੱਡੀ ਇੱਕ ਵਾਰ ਤੇਲ ਪਵਾ ਲਿਆ ਮਿੱਤਰੋ। ਮੈਂ ਤੁਹਾਨੂੰ ਦੱਸਦਾ, ਪੰਦਰਾਂ ਦਿਨ ਦੇ ਵਿੱਚ ਸਿਮਰ ਨੇ ਇੱਕ ਟੈਂਕੀ ਤੇਲ ਦੀ ਫੂਕਦੀ ਗੱਡੀ ਦੀ। ਸਿਮਰ, ਤੇਲ ਦਾ ਹਿਸਾਬ ਲਾ ਲਓ ਆਪਣੇ ਆਪ ਹੈ, ਇੱਕ ਟੈਂਕ ਤੇਲ ਦਾ ਗੱਡੀ ਦਾ ਫੂਕਤਾ ਮੈਂ।
ਹਾਂਜੀ ਹਾਂ। ਹਾਂਜੀ, ਸਹੀ ਗੱਲ ਹੈ ਜੀ।
ਆ ਗਿਆ ਬੰਦਾ ਆਪਣਾ, ਇਹ ਬੰਦਾ ਵੀ ਆਪਣਾ ਮਿੱਤਰੋ ਇੰਡੀਆ ਦਾ ਹੀ ਆ ਮੁੰਡਾ ਜਿਹੜਾ ਪੰਪ ਤੇ ਕੰਮ ਕਰਦਾ। ਆਹ ਗੱਲ ਲੱਗੀ, ਉਹ ਗੱਲ ਆ। Ciao brother, tutto bene? ਲੈ ਘੁਮਾ ਕੇ ਕਰ ਲੈ ਤੁਹਾਨੂੰ ਐ। इसमें से डालना है तेल। ले दादा, ओके हो गया।
ਹਮ,
ओके। ऐसे grazie।
Gracias दादा, ग्रासी। कैसा, अच्छा है सब, ठीक ठाक है?
ठीक ठाक है।
दादा इंडिया से कहाँ से है?
इंडिया से केरला।
केरला से।
केरला से।
घर परिवार सब अच्छा है?
ठीक है, अच्छा, ठीक ठाक ठीक।
इंडिया सारे सबको चाहोगे देखो, सत श्री अकाल सबको,
हाय।
सबको सत श्री अकाल।
ठीक है, अच्छा है।
ਮਿੱਤਰੋ ਟਾਈਮ ਹੁਣ ਕਿੰਨੇ ਵੱਜ ਗਏ ਨੇ? ਬਾਰਾਂ ਵੱਜ ਗਏ ਪੰਜਾਹ ਮਿੰਟ, ਇੱਕ ਵੱਜ ਗਿਆ ਤੇ ਆਪਾਂ ਪਹੁੰਚ ਗਏ ਹਾਂ ਗਾਂਧੀ ਰੈਸਟੋਰੈਂਟ, ਗਾਂਧੀ ਥ੍ਰੀ ਰੈਸਟੋਰੈਂਟ ਰੋਟੀ ਖਾਣ ਵਾਸਤੇ। ਅੱਜ ਲੰਚ ਆਪਾਂ ਇੱਥੇ ਕਰਾਂਗੇ ਅੱਜ। ਆਹ ਦੇਖੋ ਇੱਧਰ ਗਾਂਧੀ ਥ੍ਰੀ ਰੈਸਟੋਰੈਂਟ ਇੰਡੀਅਨ, ਤੇ ਬਾਈ ਉਹਨਾਂ ਨੇ ਬਾਹਰ ਲਾਇਆ ਹੋਇਆ ਇੱਧਰ ਮੀਨੂ ਵੀ ਕਿਹੜਾ ਕੁਝ ਖਾਣ ਨੂੰ ਮਿਲ, ਸਾਰਾ ਕੁਝ ਲੱਗਿਆ ਹੋਇਆ। ਤੇ ਇੱਕ ਬੰਦਾ ਖੜਾ ਹੈ ਬਾਹਰ ਪਹਿਰੇਦਾਰ, ਵੀ ਦੇਖ ਕੇ ਬੰਦਾ ਆ ਜਾਵੇ, ਪਤਾ ਲੱਗ ਜਾਵੇ ਲੋਕਾਂ ਨੂੰ ਵੀ ਇਹ ਇੰਡੀਅਨ ਰੈਸਟੋਰੈਂਟ ਅੰਦਰ ਇਹਦੇ।
ਹਾਂਜੀ।
ਠੀਕ ਹੈ, ਓਪਨ ਹੀ ਹੋਊਗਾ ਨਾ?
ਹਾਂਜੀ, ਓਪਨ ਹੋਊਗਾ, ਅੱਜ ਮੰਡੇ ਹੈ ਜੀ ਪਰ।
ਮੰਡੇ ਖੁੱਲਾ ਹੋਊਗਾ? ਬੈਲ ਮਾਰੇ, ਗੇਟ ਖੁੱਲਾ ਹੀ ਆ,
ਹਾਂਜੀ, ਤੁਸੀਂ
ਪਤਾ ਨਹੀਂ ਖੁੱਲਾ। Open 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 open. भाईजान नमस्ते, कैसे हो?
ਕੀ ਹਾਲ?
अच्छे हो? ठीक ठाक सब कुछ मंगल ਲਾਈਵ ਮਤਲਬ ਕਰੋ ਚੈੱਕ ਰੈਸਟੋਰੈਂਟ ਪਹਿਲਾਂ ਅੰਦਰੋਂ ਗੱਲਬਾਤ ਐਨ ਐਂਡ ਕਰਾਈ ਪਈ ਆ।
ਸਤਿ ਸ਼੍ਰੀ ਅਕਾਲ।
ਸ਼ੀਸ਼ਾ ਬਹੁਤ ਸੋਹਣਾ ਲਾਇਆ ਇੱਧਰ ਤੇ ਵਾਈਨ ਦੀਆਂ ਬੋਤਲਾਂ ਦੀ ਐਨ ਕੰਧ ਬਹੁਤ ਸੋਹਣੀ ਬਣਾਈ ਵੀ ਆ। ਤੇ ਆਪਾਂ ਕਿੱਥੇ ਬੈਠੀਏ ਜੀ?
ਜਿੱਥੇ।
ਅਸੀਂ ਉੱਥੇ ਬਹਿੰਦੇ ਹਾਂ ਉੱਧਰ ਵਾਲੇ ਪਾਸੇ, ਠੀਕ ਹੈ, ਉੱਥੇ ਬਹਿੰਦੇ ਆਪਾਂ, ਠੀਕ ਹੈ?
ਠੀਕ ਹੈ ਜੀ।
ਚਲੋ ਫਿਰ। ਆਹ ਵਾਲੀ ਵੀ ਐ ਸਪੈਸ਼ਲ ਹੁੰਦੀ ਹੈ ਨਾ,
ਹਾਂਜੀ।
ਜਿੱਦਾਂ ਨਾ ਆਪਣੇ ਕਲੰਗੀ ਬਣੀ ਉਹ ਤੁਰਲਾ ਜਿਹਾ ਉਹ ਸਿਸਟਮ ਆ ਨਾ, ਵੀ ਤੁਰਲਾ ਹੀ ਬਣਿਆ ਹੁੰਦਾ।
ਹਾਂਜੀ।
ਇਹ ਰੱਖੀ ਹੈ ਮੋਮਬੱਤੀ, ਕੈਂਡਲ ਲਾਈਟ ਡਿਨਰ ਕਰਨ ਵਾਸਤੇ। ਲੰਚ ਵਿੱਚ ਤਾਂ ਕੋਈ ਕੰਮ ਨਹੀਂ ਹੈਗਾ, ਇਹ ਡਿਨਰ ਕਰਨ ਵਾਸਤੇ ਆ।
ਅੱਛਾ। ਅੱਛਾ ਜੀ।
ਆ ਇੱਕ ਵੀਰੇ ਹੋ ਜਾਂਦੇ ਆ ਪਾਲਕ ਪਨੀਰ ਤੇ ਸ਼ਾਹੀ ਪਨੀਰ ਤੇ ਸਿੰਪਲ ਰੋਟੀ ਤੰਦੂਰੀ, ਸਲਾਦ। ਅੱਛਾ,
ਲਿਆਓ ਬਈ। ਲਈ ਮਿੱਤਰੋ, ਰੈਡੀ ਹੋ ਗਿਆ ਆਪਣਾ ਲੰਚ। ਆ ਦੇਖੋ ਇੱਧਰ ਪਲੇਟ ਸਲਾਦ ਦੀ ਆਈ ਹੈ, ਹਰੀਆਂ ਮਿਰਚਾਂ ਪਾ ਕੇ ਰੋਟੀ।
thank you.
ਇਹ ਸ਼ਾਹੀ ਪਨੀਰ ਆਪਣਾ, ਸ਼ਾਹੀ ਪਨੀਰ ਤੇ ਆਪਣਾ ਹੋ ਗਿਆ ਪਾਲਕ ਪਨੀਰ। Thank you bro. ਮਿਲਦੇ ਹਾਂ ਦਸ ਦਿਨ ਬਾਅਦ, ਰਿਵਿਊ ਦਿੰਦੇ ਹਾਂ ਕਿੱਦਾਂ ਲੱਗਿਆ। ਜਿੰਨਾ ਸੋਹਣਾ ਪ੍ਰੈਜ਼ੈਂਟ ਕੀਤਾ, ਸਵਾਦ ਵੀ ਹੋਊਗਾ ਹੀ। ਓਕੇ,
Thank you.
ਲਓ ਵੀ ਖਾਣਾ ਮਿੱਤਰੋ ਇੰਨਾ ਟੇਸਟੀ ਸੀ ਨਾ, ਬਸ ਹੋ ਗਈ। ਆ ਤਾਂ ਇੱਕੋ ਪਲੇਟ ਖਾ ਹੋਈ ਕਰੀ ਕਰੀ, ਇੱਕ ਸਾਡੀ ਰਹਿ ਗਈ ਹੈ, ਇਹਦਾ ਅਸੀਂ ਪੈਕ ਕਰਾ ਕੇ ਲੈ ਕੇ ਜਾਵਾਂਗੇ। ਸਾਡਾ ਪਾਲਕ ਪਨੀਰ ਤਾਂ ਰਹਿ ਗਿਆ, ਇਹ ਪੈਕ ਕਰਾ ਕੇ ਲੈ ਕੇ ਜਾਵਾਂਗੇ। ਸਲਾਦ ਦੀ ਪਲੇਟ ਵੀ ਨਹੀਂ ਖਾ ਹੋਈ ਹੈਗੀ। ਤੇ ਖਾਣਾ ਘੈਂਟ ਸੀਗਾ ਨਾ, ਬਾਹਲਾ ਘੈਂਟ ਖਾਣਾ ਸੀਗਾ ਮਿੱਤਰੋ, ਬਹੁਤ ਟੇਸਟੀ ਸੀਗਾ, ਬਹੁਤ ਵਧੀਆ ਆਨੰਦ ਆਇਆ।
ਹਾਂਜੀ, ਬਹੁਤ ਵਧੀਆ ਸੀ।
ਤੇ ਕੁਆਂਟੀਟੀ ਵੀ ਤੇ ਕੁਆਲਿਟੀ ਵੀ, ਦੋਨੇ ਚੀਜ਼ਾਂ ਬੈਟਰ ਰਹੀਆਂ, ਆਨੰਦ ਆ ਗਿਆ, ਸਹੀ ਗੱਲ ਹੈ। ਲੈ ਵੀ ਹੁਣ ਕੀ ਕਰੀਏ ਆਪਾਂ, ਚਲੀਏ ਘਰ ਫਿਰ?
ਹਾਂਜੀ, ਹੁਣ ਤੁਹਾਨੂੰ।
ਰੋਟੀ ਪਾਣੀ ਖਾ ਕੇ ਮਿੱਤਰੋ ਆਨੰਦ ਆ ਗਿਆ। ਤੇ ਵੈਸੇ ਤਾਂ ਰੋਟੀ ਪਾਣੀ ਖਾ ਕੇ ਵੈਸੇ ਹੀ ਆਨੰਦ ਆ ਜਾਂਦਾ, ਤੇ ਜਦੋਂ ਫਿਰ ਘਰੋਂ ਬਾਹਰ ਜਾ ਕੇ ਬੰਦਾ ਕਿਤੇ ਵੱਖ ਜਗ੍ਹਾ ਜਾ ਕੇ ਬਹਿ ਕੇ ਫਿਰ ਰੋਟੀ ਪਾਣੀ ਖਾਂਦਾ, ਉਹਦਾ ਆਨੰਦ ਜ਼ਿਆਦਾ ਵੱਖਰਾ ਵਧੀਆ ਆਉਂਦਾ। ਤੇ ਹੁਣ ਆਪਾਂ ਚੱਲੀਏ ਘਰ ਨੂੰ ਫਿਰ?
ਹਾਂਜੀ ਹਾਂਜੀ।
ਚਲੋ ਬਈ, ਗੱਡੀ ਖੜੀ ਆ ਆਪਣੀ, ਦੇਖੋ ਧੁੱਪ ਦੇ ਵਿੱਚ। ਪਾਰਕਿੰਗ ਆਪਾਂ ਨੂੰ ਬਿਲਕੁਲ ਰੈਸਟੋਰੈਂਟ ਦੇ ਸਾਹਮਣੇ ਹੀ ਮਿਲ ਗਈ ਸੀਗੀ। ਲਓ, ਇਹ ਆਪਣੇ ਪੈਕ ਕਰਵਾਏ ਦੇ ਵਿੱਚ ਸ਼ਾਹੀ ਕਿਹੜਾ ਆਪਣਾ ਪਾਲਕ ਪਨੀਰ ਸਿਮਰ ਨੂੰ ਪਸੰਦ ਹੈ ਨਾ, ਕਹਿੰਦੇ ਮੈਂ ਛੱਡ ਕੇ ਨਹੀਂ ਜਾਣਾ, ਮੈਂ ਨਾਲੇ ਲੈ ਕੇ ਜਾਣਾ।
ਇਹ ਮੇਰਾ ਜੀ ਪਾਲਕ ਪਨੀਰ। ਹਾਂਜੀ। ਹਾਂਜੀ, ਮੈਨੂੰ ਪਾਲਕ ਪਨੀਰ ਦਾ ਹੁੰਦਾ, ਮੈਨੂੰ ਵਧੀਆ ਲੱਗਦਾ ਜੀ।
ਆਇਰਨ ਬਹੁਤ ਹੁੰਦੇ ਇਹਦੇ ਵਿੱਚ ਨਾ।
ਹਾਂਜੀ।
ਟਾਈਮ ਦੇਖੋ ਮਿੱਤਰੋ, ਪੌਣੇ ਦੋ ਹੋ ਗਏ ਆ, ਇੱਕ ਵੱਜ ਕੇ ਬਿਆਲੀ ਮਿੰਟ ਹੋ ਗਏ ਆ ਤੇ ਸਿਖਰ ਦੁਪਹਿਰਾ ਹੋਇਆ ਵਾ ਤੇ ਟੈਂਪਰੇਚਰ ਹੋ ਗਿਆ ਸੈਂਤੀ ਡਿਗਰੀ ਟੈਂਪਰੇਚਰ। ਇਹਨਾਂ ਪੰਪਾਂ ਤੇ ਤੇਲ ਬਹੁਤ ਸਸਤਾ, ਦੇਖੋ ਇੱਕ ਅਠਵੰਜਾ, ਆਪਣੇ ਉੱਧਰ ਪਝੱਤਰ ਪਝੱਤਰ ਹੈ। ਆਹ ਪੰਪ ਬਹੁਤ ਸਸਤੇ ਇਟਲੀ ਦੇ। ਲਈ ਪਿਆ ਲੈ ਗੱਡੀ ਫਟਾਫਟ ਉਹਨੂੰ, ਠੀਕ ਹੈ। ਰੋਟੀ ਖਾਧੀ ਵੀ ਆ, ਨੀਂਦ ਬਹੁਤ ਆਉਂਦੀ ਆ ਹੁਣ ਤਾਂ, ਬਸ ਅੜਾ ਦੇ ਗੱਡੀ ਨੂੰ, ਸਿੱਧੀ ਭਜਾ ਕੇ ਲੈ ਜਾ ਘਰ ਨੂੰ, ਠੀਕ ਹੈ।
ਠੀਕ। ਠੀਕ ਹੈ ਜੀ।
ਇਹ ਆਪਣੇ ਭਾਈ ਉਹਨਾਂ ਦੀ ਦੋਲਚੇ ਮੀਓ ਪਸਤੀਚਰੀਆ। ਅੱਜ ਭਾਈ ਹੋਣੀ ਹੈ ਨਹੀਂ ਇੱਥੇ, ਗਏ ਹੋਏ ਨੇ ਘੁੰਮਣ ਵਾਸਤੇ ਨਾਪੋਲੀ, ਨਹੀਂ ਤਾਂ ਆਪਾਂ ਰੁਕ ਕੇ ਜਾਣ ਲੱਗੇ ਜ਼ਰੂਰ ਕਰਨੇਤੀਆਂ ਵੀ ਲੈ ਕੇ ਜਾਂਦੇ ਖਾਣ ਵਾਸਤੇ, ਮਿੱਠੀਆਂ ਮਿੱਠੀਆਂ ਚਾਹ ਦੇ ਨਾਲ ਸ਼ਾਮ ਨੂੰ। ਅਰੇ ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆਪਾਂ। ਸਮਾਂ ਦੋ ਵੱਜ ਗਏ ਨੇ ਪੂਰੇ ਐਨ, ਦੋ ਵੱਜ ਕੇ ਗਿਆਰਾਂ ਮਿੰਟ ਹੋ ਗਏ ਬਸ। ਗਰਮੀ ਦੇ ਵੀ ਤਾਂ ਮਿੱਤਰੋ ਇਦਾਂ ਹੁੰਦਾ ਹੈ, ਜਿੱਥੇ ਮਰਜੀ ਬੰਦਾ ਘੁੰਮੇ ਹੋਇਆ ਇਦਾਂ ਹੁੰਦਾ ਫਟਾਫਟ ਘਰ ਨੂੰ ਚੱਲੇ ਆਪਣੇ, ਹਨਾ।
ਹਾਂਜੀ।
ਕਹਿੰਦਾ ਜੋ ਸੁੱਖ ਛੱਜੂ ਦੇ ਚਵਾਰੇ ਉਹ ਭਲਖ ਨਾ ਬੁਖਾਰੇ। ਇੱਕ ਇੱਕ ਮੁਹਾਵਰਾ ਹੁੰਦਾ ਸੀ ਆਪਣੇ ਪੰਜਾਬੀ ਦੇ ਵਿੱਚ, ਉਹ ਸੱਚਾ ਸੀਗਾ ਵੀ ਘਰ ਆ ਕੇ ਬੰਦੇ ਨੂੰ ਤਸੱਲੀ ਹੋ ਜਾਂਦੀ ਵੀ ਹਾਂ ਲੈ ਵੀ ਘਰੇ ਪਹੁੰਚ ਗਏ ਆਪਾਂ। ਪੈਂਥਰੀ ਕਹਾਂ ਪੇ ਹੋ ਆਪ? ਨਵੀਂ ਜਗ੍ਹਾ ਛੱਡ ਦੇ ਖੇੜਾ, ਨਵੀਂ ਜਗ੍ਹਾ ਕਿਹੜਾ ਛੱਡ ਦੇ, ਨਵੀਂ ਜਗ੍ਹਾ, ਨਵੀਂ ਜਗ੍ਹਾ ਹੈ ਬਈ।
ਛੋਲਿਆ।
ਗਰਮੀ ਮਿੱਤਰੋ ਬਹੁਤ ਹੋ ਗਈ ਗਰਮੀ, ਜਿੰਨੀ ਕਹਿ ਦਈਏ ਝੂਠ ਬੋਲ ਦਈਏ ਉਨੀ ਓ ਗਰਮੀ ਆ। ਸਿਰ ਜੇ ਕਿ ਜੜਦਾ ਬਣਾਉਣਾ ਫਰਕ ਪਿਆ ਮੇਰਾ ਕੋਈ? ਹੁਣ ਤਾਂ ਪੈਣਾ ਚਾਹੀਦਾ, ਸ਼ਾਹੀ ਪਨੀਰ ਖਾਧਾ ਹੋਇਆ ਹੈ, ਪਾਲਕ ਪਨੀਰ ਖਾਧਾ ਹੋਇਆ ਹੈ। ਨਹੀਂ ਹੈਗਾ ਤੇ ਫਿਰ ਉਹ ਉਹ ਲਿਆਓ, ਓਕੀ ਘੋਲ ਕੇ ਪੀਏ ਇੱਕ ਫਿਰ।
ਨਹੀਂ ਜੀ, ਹੈਗਾ ਥੋੜੀ ਸੋਜ ਹੈਗੀ ਆ। ਹਾਂਜੀ ਹਾਂਜੀ
ਮਿੱਤਰੋ ਓਕੀ ਘੋਲ ਕੇ ਪੀਂਦੇ ਆਪਾਂ, ਉਹਦੀ ਕੁਰਲੀ ਕਰਦੇ ਆ ਤੇ ਉਹਦੇ ਨਾਲ ਫਿਰ ਫਰਕ ਪਿਆ। ਮੈਨੂੰ ਆਪਣੇ ਮਹਿਸੂਸ ਹੁੰਦਾ ਹੈ ਵੀ ਦਰਦ ਵੀ ਘਟਿਆ ਹੋਇਆ, ਥੋੜ੍ਹਾ ਸੋਜਾ ਵੀ ਘਟਿਆ ਵੀ ਹੁੰਦਾ, ਆਪਣੇ ਨੂੰ ਖੁਦ ਮਹਿਸੂਸ ਹੁੰਦਾ ਮੈਨੂੰ। ਲਓ ਮਿੱਤਰੋ ਆਪਾਂ ਓਕੀ ਲੈਂਦੇ ਹਾਂ ਹੁਣ, ਬਸ ਥੋੜ੍ਹਾ ਪਾਣੀ ਪਾ ਕੇ। ਜਿਹਦਾ ਇਹ ਲਿਖਿਆ ਦੇਖੋ ਉੱਪਰ, ਇਹ ਮੈਂ ਤਾਂ ਡੋਜ਼ ਪਰ ਬੰਬੀਨੀ, ਬੱਚੇ ਅੱਧੀ ਲੈਣ ਤੇ ਜਿਹੜੇ ਵੱਡੇ ਆ ਉਹ ਪੂਰੀ ਲੈਣ। ਲਓ ਵੀ ਓਕੀ ਜੇ ਨਾ ਸਿਰ ਸੁਰ ਦੁਖਦਾ ਹੋਵੇ, ਕੁਛ ਵੀ ਦੁਖਦਾ ਹੋਵੇ, ਬੁਖਾਰ ਹੋਵੇ, ਉਹਦੇ ਵਿੱਚ ਡਾਕਟਰ ਦਿੰਦੇ ਆ ਓਕੀ। ਪਰ ਜੇ ਜਾੜ ਦੁਖਦੀ ਹੋਵੇ ਫਿਰ ਮਿੱਤਰੋ ਸਿਰਫ ਕੁਰਲੀ ਕਰਨੀ ਇਹਦਾ, ਅੰਦਰ ਵੀ ਲਗਾ ਲੈਣੀ ਵੀ ਸਿਰ ਵੀ ਨਾ ਦੁਖੇ ਪਾਏ, ਦਰਦ ਵੀ ਠੀਕ ਹੋ ਜਾਵੇ। ਪਰ ਜਿੰਨਾ ਤੁਸੀਂ ਇਹਨੂੰ ਐਨ ਦੰਦਾਂ ਨਾਲ ਕੁਰਲੀ ਕਰਕੇ ਜਾਓਗੇ ਨਾ ਅੰਦਰ ਨਾ, ਫਿਰ ਐਨ ਦੰਦ ਸਾਫ਼ ਹੋ ਜਾਣੇ ਆ। ਫਿਰ ਦਰਦ ਇੱਕ ਸਕਿੰਟ ਦੇ ਵਿੱਚ, ਮੈਂ ਤਾਂ ਇੱਕ ਸਕਿੰਟ ਦਰਦ ਖਤਮ ਹੋ ਜਾਂਦਾ ਇਹਦੇ ਨਾਲ। ਹੁਣ ਮਿੱਤਰੋ ਕਰਦੇ ਹਾਂ ਆਪਾਂ ਰੈਸਟ ਦੋ ਤਿੰਨ ਘੰਟੇ ਤੇ ਫਿਰ ਸ਼ਾਮ ਨੂੰ ਸ਼ੌਪ ਤੇ ਜਾਣਾ, ਕੰਮ ਤੇ ਜਾਣਾ। ਵਲੌਗ ਤਾਂ ਵੈਸੇ ਮੈਂ ਸੋਚਦਾ ਹੁੰਦਾ ਕਿ ਵੀ ਇੱਦਾਂ ਲੰਮਾ ਹੀ ਚੱਲੀ ਜਾਣਾ ਭਾਵੇਂ, ਹਨਾ, ਵੀ ਸ਼ਾਮ ਨੂੰ ਕੰਮ ਤੇ ਜਾਣਾ, ਉਦੋਂ ਵੀ ਬੰਦਾ ਬੰ- ਬਾਅਦ ਚ ਬਣਾਈ ਜਾਂਦਾ, ਫਿਰ ਉਹ ਸੇਮ ਜਿਹਾ ਹੋ ਜਾਂਦਾ। ਮਤਲਬ ਕੰਮ ਦੀ ਰੂਟੀਨ ਤਾਂ ਆਪਣੀ ਸੇਮ ਦੀ ਹੁੰਦੀ ਆ ਤੇ ਸਵੇਰੇ ਹੁੰਦੀ ਆ ਵੀ ਹਾਂ ਕਿਤੇ ਕੋਈ ਸਮਾਨ ਕਿਸੇ ਕਿਹੜੀ ਮਾਰਕੀਟ ਲੈਣ ਜਾਣਾ ਹੁੰਦਾ ਹੈ, ਕਦੇ ਕਿਤੇ ਜਿਵੇਂ ਅੱਜ ਲੰਚ ਤੇ ਗਏ ਸੀ ਆਪਾਂ, ਕਦੇ ਕਿਤੇ ਹੋਰ ਜਾਣਾ ਹੈ, ਕਈ ਵਾਰ ਕਿਸੇ ਭੈਣ ਭਰਾ ਦੇ ਘਰ ਵੀ ਜਾਂਦੇ ਆ, ਉਹ ਫਿਰ ਥੋੜ੍ਹਾ ਡਿਫਰੈਂਟ ਹੋ ਜਾਂਦਾ। ਤੇ ਸ਼ਾਮ ਟਾਈਮ ਜਿਹੜੀ ਸ਼ਾਮ ਦੀ ਰੂਟੀਨ ਹੈ ਸਾਡੀ ਲਗਭਗ ਸੇਮ ਹੁੰਦੀ ਆ। ਇਸ ਕਰਕੇ ਵਲੌਗ ਨੂੰ ਮੈਂ ਪ੍ਰੈਫਰ ਕਰਦਾ ਹੁੰਦਾ ਵੀ ਥੋੜ੍ਹਾ ਪਹਿਲੇ ਟਾਈਮ ਨਾਲ ਕਲੋਜ਼ ਕਰਨ ਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਮੇਰੇ ਭੈਣ ਭਰਾ ਮੈਨੂੰ ਦੇਖ ਕੇ ਬੋਰ ਹੋਣ, ਹਮੇਸ਼ਾ ਐਕਟਿਵ ਰਹਿਣ, ਐਨ ਖੁਸ਼ ਰਹਿਣ, ਬਸ ਇੱਦਾਂ ਹੁੰਦਾ ਆਪਣਾ, ਠੀਕ ਨਹੀਂ?
ਹਾਂਜੀ।
ਤੇ ਬਾਕੀ ਕੁੱਲ ਮਿਲਾ ਕੇ ਬੜਾ ਆਨੰਦ ਆਇਆ ਜਦੋਂ ਪਰਿਵਾਰ ਗਿਆ, ਫੈਮਿਲੀ ਗਿਆ, ਬੰਦਾ ਟਾਈਮ ਸਪੈਂਡ ਕਰਦਾ ਨਾ, ਉਸ ਤੋਂ ਵੱਡਾ ਕੋਈ ਸਮਾਂ ਨਹੀਂ ਹੁੰਦਾ ਹੈਗਾ ਤੇ ਉਸ ਤੋਂ ਬੈਟਰ ਕੋਈ ਚੀਜ਼ ਨਹੀਂ ਹੁੰਦੀ ਹੈਗੀ। ਲਾਈਫ ਇਹੀ ਹੁੰਦੀ ਹੈ ਮਿੱਤਰੋ, ਆਪਣੀ ਭੈਣ ਭਰਾਵਾਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਆਲੇ ਦੁਆਲੇ ਜਿਹੜਾ ਆਪਾਂ ਨੂੰ ਰਲ ਮਿਲ ਕੇ ਐਨ ਉਹਦਾ ਕਹਿਣਾ ਘਿਓ ਖਿਚੜੀ ਹੋ ਕੇ ਆਪਾਂ ਨੂੰ ਰਹਿਣਾ ਚਾਹੀਦਾ ਆਪਾਂ ਨੂੰ। ਤੇ ਮੰਦੇ ਜ- ਬੋਲ ਜ਼ਬਾਨ 'ਚ ਨਾ ਬੋਲੀਏ ਤੇ ਨਾ ਪਰਮਾਤਮਾ ਬੁਲਾਵੇ, ਸਭ ਨੂੰ ਪਿਆਰ ਵੰਡੀਏ ਤੇ ਪਿਆਰ ਲਈਏ। ਤੇ ਬਸ ਇਹੀ ਛੋਟਾ ਸੁਨੇਹਾ ਸੀਗਾ ਆਪਣੇ ਤੁਹਾਡੇ ਭਰਾ ਦਾ ਤੁਹਾਡੇ ਵਾਸਤੇ। ਤੇ ਇਹਦੇ ਨਾਲ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।